ਲਵਪ੍ਰੀਤ।
ਕਿਹੜਾ ਪਿੰਡ ਹੈ?
ਦਰੋਗਾ ਪਿੰਡ ਜੀ।
ਦਰੋਗਾ। ਕਿੰਨਾ ਸਮਾਨ ਫੜੀਚਿਆ ਤੇਰੇ ਕੋਲ?
ਹਾਂਜੀ।
ਕਿੰਨਾ ਸਮਾਨ ਫੜੀਚਿਆ ਤੇਰੇ ਕੋਲ?
ਕਿੰਨਾ ਸਮਾਨ ਫੜਿਆ?
ਅੱਧਾ ਕਿਲੋ ਜੀ।
ਕਿੱਥੋਂ ਲਿਆਂਦਾ ਸੀ?
ਮਾਮੇ ਨੇ ਫੜਾ ਗਿਆ ਜੀ।
ਮਾਮਾ ਕਿਹੜਾ?
ਮਾਮਾ ਮੇਰਾ ਜੀ।
ਕੀ ਨਾਂ ਹੁੰਦਾ?
ਰਾਜੂ ਸਿੰਘ।
ਕਿੱਥੇ ਰਹਿੰਦਾ ਹੈ?
ਜ਼ਿਲ੍ਹਾ ਫਾਜ਼ਿਲਕਾ।
ਅੱਛਾ, ਤੂੰ ਲੈ ਕੇ ਕਿੱਧਰ ਨੂੰ ਚੱਲਿਆ ਸੀ?
ਮੈਂ ਤਾਂ ਜਿੰਮ ਲਾਉਂਦਾ ਪਿਆ ਜੀ।
ਪੁਲਿਸ ਨੇ ਜਿੰਮ 'ਚੋਂ ਫੜਿਆ?
ਹਾਂਜੀ, ਜਿੰਮ ਤੋਂ ਬਾਹਰ ਉੱਥੇ। ਹਾਂਜੀ, ਜਿੰਮ ਫੜਾ ਗਏ ਸੀ ਮਾਮੇ ਦਾ ਮੁੰਡਾ ਕਹਿੰਦਾ।
ਤੈਨੂੰ ਪੁਲਿਸ ਨੇ ਕਿੱਥੋਂ ਫੜਿਆ ਹੈ?
ਹਾਂਜੀ।
ਤੈਨੂੰ ਪੁਲਿਸ ਨੇ ਕਿੱਥੋਂ ਫੜਿਆ?
Jalalabad ਤੋਂ।
Jalalabad ਤੋਂ? ਕਿੱਥੋਂ?
ਕਿਹੜੀ ਜਗ੍ਹਾ?
ਸਟੇਡੀਅਮ ਕੋਲ ਜੀ।
ਅੱਛਾ, ਸਟੇਡੀਅਮ ਕੋਲੋਂ। ਜਿੰਮ ਉੱਥੇ ਹੈਗੀ ਕੋਈ?
ਮਲਹੋਤਰਾ ਜਿੰਮ।
ਅੱਛਾ।
ਜਿਹੜਾ ਤੁਹਾਡੇ ਕੋਲ ਸਮਾਨ ਫੜੀਚਿਆ ਉਹ ਕੀ ਸੀ?
ਇੱਕ ਮਿੰਟ।
ਹੈਰੋਇਨ।
ਅੱਛਾ, ਤੇ ਦੇਣੀ ਕਿਹਨੂੰ ਸੀ ਅੱਗੇ?
ਉਹ ਪਤਾ ਨਹੀਂ, ਮਾਮੇ ਤੋਂ ਮੁ- ਕੋਈ ਆਇਆ ਸੀ ਇਹਨਾਂ ਦਾ, ਇਹਨਾਂ ਦੀ ਗੱਲ ਗੁੱਲ ਹੋਈ ਸੀ।
ਅੱਛਾ। ਅੱਛਾ, ਤੈਨੂੰ ਕਿੰਨੇ ਪੈਸੇ ਮਿਲਣੇ ਸੀ?
ਆਪਾਂ ਨਹੀਂ ਪਤਾ, ਆਪਾਂ ਨਹੀਂ ਪਤਾ ਨਹੀਂ ਇਹਨਾਂ ਜੀ।
ਨਹੀਂ, ਜੇ ਤੈਨੂੰ ਮਾਮਾ ਸਮਾਨ ਫੜਾ ਗਿਆ, ਤੈਨੂੰ ਪਤਾ ਨਹੀਂ ਸੀ ਇਹ ਕੀ ਹੈ?
ਨਹੀਂ, ਉਹਨੂੰ ਬ- ਕਾਲੇ ਲਿਫਾਫੇ ਫੜਾ ਗਿਆ ਸੀ।
ਕੀ ਕਹਿੰਦਾ ਕੀ ਸੀ?
ਕਹਿੰਦਾ ਸਮਾਨ ਹੈਗਾ, ਕਹਿੰਦਾ ਫੜਾ ਦੇ।
ਅੱਛਾ।
ਕਹਿੰਦਾ ਮੈਂ ਆਈ ਜਾਂਦਾ Jalalabad, ਕਹਿੰਦਾ ਆਈ ਜਾਂਦਾ।
ਜਦੋਂ ਤੁਹਾਨੂੰ
ਅੱਛਾ, ਠੀਕ ਹੈ।
ਜਦੋਂ ਤੁਹਾਨੂੰ ਪੁਲਿਸ ਨੇ ਫੜਿਆ, ਉਦੋਂ ਕੌਣ ਕੌਣ ਸੀ ਤੁਸੀਂ?
ਅਸੀਂ ਦੋਨੇ ਹੈਗੇ।
ਅੱਛਾ, ਇਹਨੂੰ ਕਿੱਥੋਂ ਫੜਿਆ?
ਇਹ ਗੱਡੀ ਦੇ ਵਿੱਚ ਹੈਗਾ ਸੀ।
ਇਹ ਵੀ ਜਿੰਮ ਲਾਉਂਦਾ ਹੈ?
ਨਹੀਂ, ਇਹ ਗ- ਪਹਿਲੇ ਹੀ ਫੜਾ ਗਿਆ ਸੀ।
ਹਾਂ। ਇਹ ਕਿੱਥੇ ਫੜਿਆ ਗਿਆ ਸੀ?
ਇਹ ਗੱਡੀ ਦੇ ਵਿੱਚ ਹੈਗਾ ਸੀ। ਪਤਾ ਨਹੀਂ ਇਹਨਾਂ ਦੀ ਪਹਿਲਾਂ ਮਾਮੇ ਮੁਮੇ ਦੇ ਇਹਨਾਂ ਦੀ ਗੱਲਬਾਤ ਹੁੰਦੀ ਰਹੀ ਹੈ ਜੀ।
ਅੱਛਾ।
ਹਾਂਜੀ।
ਅਸੀਂ ਪਹਿਲਾਂ ਹੀ ਪਿੰਡਾਂ ਦੇ ਵਿੱਚ ਕਮੇਟੀਆਂ ਗਠਿਤ ਕਰ ਚੁੱਕੇ ਹਾਂ, ਜਿਹੜੀਆਂ ਕਿ ਸਾਨੂੰ ਸਹਿਯੋਗ ਕਰ ਰਹੀਆਂ ਨੇ। ਉਸੇ ਦੇ ਤਹਿਤ ਤੁਸੀਂ ਆਪਣੇ ਪੱਧਰ ਤੇ ਜਾ ਕੇ ਪਿੰਡ ਟਵਾਣਾ, ਪਿੰਡ ਬੱਲੂਆਣਾ ਔਰ ਪਿੰਡ ਕਟੀਆਂ ਵਾਲਾ, ਇਸ ਤੋਂ ਇਲਾਵਾ ਹੋਰ ਵੀ ਹੈਗੇ ਨੇ, ਮੈਂ ਜ਼ਿਆਦਾ ਨਹੀਂ ਲੈ ਸਕਦਾ ਨਾ, ਜਿੱਥੇ ਜਾ ਕੇ ਤੁਸੀਂ ਪਤਾ ਕਰ ਸਕਦੇ ਹੋ ਪੁਲਿਸ ਨੇ ਕੀ ਕਾਰਵਾਈ ਕੀਤੀ। ਸਾਡੀ ਕਾਰਵਾਈ ਦੇ ਨਾਲ ਕਰੀਬ ਸੱਤਰ ਤੋਂ ਅੱਸੀ ਪਰਸੈਂਟ ਜਿਹੜਾ ਨਸ਼ਾ ਰੁਕਿਆ। ਹੁਣ ਜਿਹੜਾ ਚ- ਕੀ ਚੱਲ ਰਿਹਾ, ਜਿਹੜੀ ਚੀਜ਼ ਕੋਈ ਸਾਨੂੰ ਸਮਝ ਆਈ ਹੈ, ਜਿਹੜੀ ਚੀਜ਼ ਵਿਕ ਰਹੀ ਆ, ਉਹ ਕੋਈ ਕੈਮੀਕਲ ਜਾਂ ਕੋਈ ਹੋਰ ਨਸ਼ਾ ਵਿੱਚ ਵਿਕ ਰਿਹਾ, ਜਿਹਦੇ ਨਾਲ ਆਏ ਦਿਨ ਸਾਡੇ ਨੌਜਵਾਨ ਬੱਚੇ ਜਿਹੜੇ ਮਰ ਰਹੇ ਨੇ। ਮਰ ਸਿਰਫ ਹੋ ਰਹੇ ਨੇ ਜਿਹੜੇ ਪੁਰਾਣੇ ਸਮੇਂ ਤੋਂ ਲੱਗੇ, ਕੋਈ ਚਾਰ ਸਾਲ ਤੋਂ, ਕੋਈ ਪੰਜ ਸਾਲ ਤੋਂ ਜਿਹੜਾ ਨਸ਼ੇ ਦਾ ਆਦੀ ਹੈ, ਜਿਹੜਾ ਨਹੀਂ ਛੱਡ ਸਕਦਾ। ਸੋ ਮੇਰੀ ਬੇਨਤੀ ਆ, ਪੁਰਾਣਾ ਵੀ ਕੋਈ ਲੱਗਾ ਉਹ ਵੀ ਸਾਡੇ ਨਾਲ ਰਾਬਤਾ ਕਾਇਮ ਕਰੋ। ਸਰਕਾਰ ਫ੍ਰੀ ਦੇ ਵਿੱਚ ਦਵਾਈ ਦੇ ਰਹੀ ਹੈ। ਦੇਖੋ, ਅੱਜ ਤੱਕ ਨਹੀਂ ਹੋਇਆ ਕਿ ਫ੍ਰੀ 'ਚ ਦਵਾਈਆਂ ਦਿੱਤੀਆਂ ਜਾਣ, ਫ੍ਰੀ ਦੇ ਵਿੱਚ ਜਿਹੜਾ ਐਡਮਿਟ ਕੀਤਾ ਜਾਵੇ। ਸੋ ਮੇਰੀ ਬੇਨਤੀ ਹੈ, ਇਸ ਚੀਜ਼ ਦਾ ਆਪਾਂ ਫਾਇਦਾ ਉਠਾਈਏ, ਬੱਚਿਆਂ ਨੂੰ ਸਮਝਾ ਕੇ ਤੇ ਸਿੱਧੇ ਰਾਹ ਤੇ ਲੈ ਕੇ ਆਈਏ। ਸੋ ਅਗਲੀ ਗੱਲ ਕਮੇਟੀਆਂ ਦੀ, ਕਮੇਟੀਆਂ ਨੂੰ ਬੇਨਤੀ ਆ, ਦੇਖੋ ਪੁਲਿਸ ਨੇ ਅੱਜ ਨਸ਼ੇ ਵਾਲੇ ਫੜੇ ਗਏ ਆ, ਇਹਨਾਂ ਨੂੰ ਅਦਾਲਤ 'ਚ ਪੇਸ਼ ਕਰਨਾ, ਲੜਾਈ ਝਗੜਾ ਹੋ ਗਿਆ ਉੱਥੇ ਵੀ ਜਾਣਾ, ਕਤਲ ਹੋ ਗਿਆ ਉੱਥੇ ਵੀ ਜਾਣਾ, ਚੋਰੀ ਹੋ ਗਈ ਉੱਥੇ ਵੀ ਜਾਣਾ। ਇੱਕ ਨਹੀਂ ਬੜੇ ਰੁਝੇਵੇਂ ਨੇ। ਪਰ ਮੈਂ ਬੇਨਤੀ ਕਰਦਾ ਤੁਹਾਡੇ ਲਈ, ਕਮੇਟੀਆਂ ਲਈ ਸਿਰਫ ਇੱਕ ਟਾਰਗੇਟ ਅਸੀਂ ਰੱਖਦੇ ਹਾਂ, ਆਪਦੀ ਜ਼ਿੰਦਗੀ ਦੇ ਸਿਰਫ ਦੋ ਜਾਂ ਇੱਕ ਘੰਟਾ ਕੱਢ ਕੇ ਉਹਨਾਂ ਬੱਚਿਆਂ ਤੇ ਲਗਾਓ ਔਰ ਉਹਨਾਂ ਨੂੰ ਸਮਝਾ ਕੇ ਸਿੱਧੇ ਰਸਤੇ ਲਿਆਉਣ ਦੀ ਬੇਨਤੀ ਕਰੋ ਜੀ। ਆਪਣਾ ਬਾਹਮਣੀ ਵਾਲਾ ਜਿਹੜਾ ਇੱਥੋਂ ਅਸੀਂ ਬਾਹਮਣੀ ਵਾਲੇ ਤੋਂ ਜਾਈਏ ਇੱਧਰ ਨੂੰ ਪ੍ਰੇਮ ਢਾਣੀ ਨੂੰ, ਉਹਦੇ ਉੱਤੇ ਸੇਵਨ ਵਾਲੇ ਦੇ ਉੱਤੇ ਉੱਥੇ ਇਹ ਸੇਲ ਕਰਨ ਦੀ ਜਿਹੜਾ ਸੇਲ ਡੀਡ ਕਰ ਰਹੇ ਸੀਗੇ, ਸੋ ਉੱਥੋਂ ਇਹਨਾਂ ਨੂੰ ਗ੍ਰਿਫਤਾਰ ਕਰਕੇ ਅਸੀਂ ਜਿਹੜੀ ਬਰਾਮਦਗੀ ਕੀਤੀ।
ਪਹਿਲੇ ਮਾਮਲੇ ਦਰਜ ਹੈਗੇ ਨੇ ਇਹਨਾਂ ਦੇ ਕੋਈ?
ਸਰ, ਇਹ ਕੰਮ ਕੀ ਕਰਦੇ ਸੀਗੇ ਜੀ ਇਹ?
ਸੌਰੀ,
ਪਹਿਲੇ ਮਾਮਲਾ ਦਰਜ ਹੈਗਾ ਕੋਈ ਇਹਨਾਂ ਦੇ?
ਨਹੀਂ ਜੀ, ਹਾਲੇ ਅਸੀਂ ਜਿਹੜੀ ਪੜਤਾਲ ਕਰ ਰਹੇ ਹਾਂ, ਹਾਲ ਦੀ ਘੜੀ ਇਹ ਇੱਕ ਹੀ ਇਹੀ ਮਾਮਲਾ ਜਿਹੜਾ ਇਹਨਾਂ 'ਤੇ ਦਰਜ ਹੋਇਆ। ਬਾਕੀ ਅੱਗੇ ਦੇਖਦੇ ਹਾਂ ਜੀ, ਇਹਨਾਂ ਤੇ ਕੋਈ ਪਹਿਲੋਂ ਹੋਰ ਕਿਸੇ ਥਾਣੇ ਦੇ ਵਿੱਚ ਦਰਜ ਹੋਇਆ ਹੋਵੇ ਤਾਂ ਉਹ ਅਸੀਂ ਵੈਰੀਫਾਈ ਕਰ ਰਹੇ ਹਾਂ।
ਨਾਕੇਬੰਦੀ
ਕੰਮ ਕਰਦਾ ਨਸ਼ੇ ਵਾਲਾ।
ਨਹੀਂ ਸਰ, ਮੈਂ ਕੰਮ ਤਾਂ ਨਹੀਂ ਕਰਦਾ ਸੀ, ਮੈਂ ਤਾਂ ਬਸ ਉਹਦੇ ਬੁਲਾਵੇ 'ਚ ਆ ਗਿਆ ਬਸ ਪਹਿਲੀ ਵਾਰ।
ਕਿਵੇਂ ਬੁਲਾਵੇਂ ਚ ਕਿਵੇਂ ਆ ਗਿਆ?
ਵੀ ਉਹਨੇ ਕਿਹਾ ਸੀਗਾ ਵੀ ਤੂੰ ਆ ਜਾ ਪਾਲੀ ਵਾਲੇ ਤੋਂ ਜੀ।
ਤੈਨੂੰ ਪੁਲਿਸ ਨੇ ਫੜਿਆ ਕਿੱਥੋਂ ਹੈ? ਪਾਲੀ ਵਾਲੇ ਤੋਂ?
ਹਾਂਜੀ।
ਅੱਛਾ।
ਤੁਸੀਂ ਦੋਨੋਂ ਕੀ ਲੱਗਦੇ ਤੇ?
ਮਸੇਰ ਮਾਸੀ ਮਾਸੀ ਦੇ ਮੁੰਡਾ ਜੀ,
ਹੈਂ?
ਹੈਂ,
ਮਾਸੀ ਦਾ ਮੁੰਡਾ।
ਮਾਸੀ ਦੇ ਮੁੰਡਾ।
ਇਹ ਤੇਰੀ ਮਾਸੀ ਦਾ ਮੁੰਡਾ ਹੈ? ਪਾਲੀ ਵਾਲੇ ਤੋਂ ਤੂੰ ਪਾਲੀ ਵਾਲੇ ਕੀ ਕਰਦਾ ਪਿਆ ਜਦੋਂ ਤੈਨੂੰ ਪੁਲਿਸ ਨੇ ਫੜਿਆ?
ਮੈਨੂੰ ਸਰ ਬੱਬੂ ਨਾਮ ਦਾ ਮੁੰਡਾ, ਉਹਨੇ ਮੈਨੂੰ ਬੁਲਾਇਆ ਸੀਗਾ ਉੱਥੇ।
ਕੀ ਕੀ ਨਾਮ ਦਾ?
ਬੱਬੂ।
ਅੱਛਾ।
ਅਤੇ ਉਹਨੇ ਕਿਹਾ ਸੀਗਾ ਵੀ ਪੈਸੇ ਆ ਕੇ ਤੂੰ ਲੈ ਲੈ।
ਕਿਸ ਚੀਜ਼ ਦੇ ਪੈਸੇ?
ਆਹ ਹੀਰੋਇਨ ਮਤਲਬ ਜਿਹੜੀ ਲੈਣ ਦੇਣ।
ਅੱਛਾ, ਤੁਸੀਂ ਇੱਕ ਮਿੰਟ।
ਬੱਬੂ ਦਾ ਸਹੀ ਨਾਂ ਕੀ ਹੈ?
ਜਤਿੰਦਰ।
ਹੈਂ?
ਤੂੰ ਪਹਿਲਾਂ ਕੰਮ ਕਰਦਾ ਹੈ?
ਜਤਿੰਦਰ। ਨਹੀਂ ਕੰਮ।
ਫਿਰ ਪੈਸੇ ਲੈਣ ਦੇਣ ਕਾਹਦਾ?
ਸਰ, ਮੈਨੂੰ ਤਾਂ ਮਾਮੇ ਨੇ ਇੱਧਰੋਂ ਫੋਨ ਕਰਿਆ ਸੀਗਾ ਨਾ ਜੀ। ਹਾਂਜੀ।
ਪੁਲਿਸ ਤਾਂ ਕਹਿੰਦੀ ਤੁਹਾਨੂੰ ਉੱਥੋਂ ਫੜਿਆ।
ਸਰ, ਸਾਨੂੰ ਤਾਂ ਮੈਨੂੰ ਤਾਂ ਉੱਥੋਂ ਪਾਲੀ ਵਾਲੇ ਤੋਂ ਲਿਆ ਕੇ ਅਤੇ ਮੈਨੂੰ ਤਾਂ Jalalabad ਲਿਆਂਦਾ ਸੀਗਾ।
ਨਹੀਂ ਫੜਿਆ, ਤੈਨੂੰ ਫੜਿਆ ਕਿੱਥੋਂ ਪੁਲਿਸ ਨੇ?
ਪਾਲੀ ਵਾਲੇ ਤੋਂ ਜੀ। ਹਾਂਜੀ।
ਪਾਲੀ ਪੁਲਿਸ ਕਹਿ ਰਹੀ ਬਾਹਮਣੀ।
ਪੁਲਿਸ।